ਡੇਰਾਬੱਸੀ ਦੇ ਹਸਪਤਾਲ ਵਿੱਚ ਖੇਡਿਆ ਗਿਆ ਖੂਨੀ ਖੇਲ। ਮਾਮਲਾ ਡੇਰਾਬੱਸੀ ਦੇ ਪਿੰਡ ਮੁਕੰਦਪੁਰ ਵਿੱਚ ਚੱਲ ਰਹੀ ਕਥਿਤ ਨਜਾਇਜ਼ ਮਾਈਨਿੰਗ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਡੇਰਾਬੱਸੀ ਦੇ ਪਿੰਡ ਮੁਕੰਦਪੁਰ ਵਿੱਚ ਕਥਿਤ ਤੌਰ ਤੇ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ। ਪਿੰਡ ਦੇ ਕੁਝ ਲੋਕਾਂ ਵੱਲੋਂ ਨਜਾਇਜ਼ ਮਾਈਨਿੰਗ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਕਾਰਨ ਦੇਰ ਸ਼ਾਮ ਕਥਿਤ ਮਾਈਨਿੰਗ ਕਰਨ ਵਾਲਿਆਂ ਵੱਲੋਂ ਵਿਰੋਧ ਕਰਨ ਵਾਲੇ ਪਿੰਡ ਦੇ ਵਸਨੀਕਾਂ ਤੇ ਹਮਲਾ ਕਰ ਦਿੱਤਾ ਗਿਆ। ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਆ ਕੇ ਹਮਲੇ ਵਿੱਚ ਜ਼ਖਮੀ ਹੋਏ ਤਿੰਨ ਚਾਰ ਲੋਕਾਂ ਨੂੰ ਡੇਰਾਬੱਸੀ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਆਰੋਪ ਲੱਗ ਰਹੇ ਹਨ ਕਿ ਕਥਿਤ ਮਾਈਨਿੰਗ ਕਰਨ ਵਾਲੀ ਧਿਰ ਨੇ ਦੇਰ ਰਾਤ ਹਸਪਤਾਲ ਵਿੱਚ ਭਰਤੀ ਜ਼ਖਮੀਆਂ ਤੇ ਦੁਬਾਰਾ ਹਮਲਾ ਕਰ ਦਿੱਤਾ। ਇਹ ਵੀ ਆਰੋਪ ਲੱਗ ਰਹੇ ਹਨ ਕਿ ਮੌਕੇ ਤੇ ਪੁਲਿਸ ਕਰਮਚਾਰੀ ਵੀ ਤੈਨਾਤ ਸਨ। ਇਸ ਦੇ ਬਾਵਜੂਦ ਕਾਨੂੰਨ ਵਿਵਸਥਾ ਦੇ ਨਾਲ ਹਸਪਤਾਲ ਦੇ ਵਿੱਚ ਖਿਲਵਾੜ ਕਰਦੇ ਹੋਏ ਦਹਿਸ਼ਤਗਰਦੀ ਦਾ ਨੰਗਾ ਨਾਚ ਖੇਡਿਆ ਗਿਆ, ਜਿੱਥੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ।
ਮੇਰਾ ਅਨਿਲ ਕੁਮਾਰ ਉਰਫ ਹਨੀ ਪੰਡਤ।
क्या ਮਾਮਲਾ ਹੈ?
ਅਸੀਂ ਨਾ ਇਹ ਸਾਡਾ ਨਾ ਇੱਕ ਮਾਈਨਿੰਗ ਦਾ ਮਾਮਲਾ ਚੱਲ ਰਿਹਾ ਹੈ ਮੁਕੰਦਪੁਰ ਦਾ।
ਕਿਹੜੇ ਪਿੰਡ ਦਾ?
ਇਹ ਉਹਦੀ ਰਿਪੋਰਟ ਵੀ ਬਣੀ ਹੋਈ ਆ। ਇਹ ਨਾ ਗੁੰਡਾਗਰਦੀ 'ਚ ਮਾਈਨਿੰਗ ਕਰ ਰਹੇ ਨੇ ਉੱਥੇ ਜੀ, ਅਤੇ ਮੈਂ ਉਹਨਾਂ ਦੀ ਅੱਜ ਕੰਪਲੇਂਟ ਕੀਤੀ ਸੀ, ਅੱਜ ਅਖਬਾਰ 'ਚ ਵੀ ਲਵਾਈ ਸੀ, ਪੱਤਰਕਾਰ ਵੀਰ ਵੀ ਆਏ ਸੀ। ਅਤੇ ਉਹਨਾਂ ਦੇ ਕਰਕੇ ਅੱਜ ਇਹਨਾਂ ਨੂੰ ਆਪਣਾ ਭਰਾ ਸੀ ਮਹੀਪਾਲ, ਉਹਨਾਂ ਨੂੰ ਇਕੱਲੇ ਨੂੰ ਘੇਰ ਲਿਆ ਇਹਨਾਂ ਨੇ। ਘੇਰ ਕੇ ਉਹ ਤੇ ਸੱਟਾਂ ਮਾਰੀਆਂ, ਫਿਰ ਉਹਦੇ ਘਰ ਵੜ ਕੇ ਉਹਦੇ ਸੱਟਾਂ ਮਾਰੀਆਂ, ਫਿਰ ਮੇਰੇ ਘਰ ਵੜ ਗਏ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਚਾਰ ਬੰਦੇ ਜ਼ਖਮੀ ਹੋਏ ਨੇ।
ਕੌਣ ਕੌਣ ਹੈ?
ਮਹੀਪਾਲ, ਨਰੇਸ਼, ਨੈਬ ਰਾਮ, ਅੰਗਰੇਜ਼ ਸਿੰਘ।
ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ?
ਪੱਚੀ ਤੀਹ ਬੰਦੇ ਸੀ।
ਹਥਿਆਰ ਕਿਆ ਸੀ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀ, ਫੈਰ ਵੀ ਮਾਰ ਕੇ ਗਏ। ਇੱਕ ਦਿਨ ਮਿੰਟਾਂ ਪਹਿਲਾਂ ਵੀ ਫੈਰ ਮਾਰ ਕੇ ਗਿਆ ਸੀ ਪਿੰਡ 'ਚ। ਐਸ ਐਚ ਓ ਨੂੰ ਖੁਦ ਪਤਾ, ਮੈਂ ਉਹਨਾਂ ਦੀ ਗ ਉਹਨਾਂ ਨਾਲ ਗੱਲ ਵੀ ਸ਼ੇਅਰ ਕੀਤੀ ਸੀ ਆ ਡੀ ਡੀ ਐਸ ਪੀ ਬਰਾੜ ਸਾਹਿਬ ਨੇ, ਉਹਨਾਂ ਦੀ ਨੌਲੇਜ 'ਚ ਵੀ ਗੱਲ ਪਾਈ ਸੀ ਵੀ ਇਹਨਾਂ ਨੇ ਇੱਕ ਵਾਰੀ ਪਹਿਲਾਂ ਪਿੱਛੇ ਫੈਰ ਮਾਰਿਆ ਸੀ।
ਤੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ। ਐਮ ਐਲ ਏ ਸਾਹਿਬ ਦੇ ਬੰਦੇ ਨੇ ਸ਼ਰੇਆਮ ਆ ਕੇ ਧਮਕੀਆਂ ਦੇ ਕੇ ਜਾਂਦੇ ਨੇ। ਹੁਣ ਵੀ ਐਮ ਐਲ ਏ ਸਾਹਿਬ ਦੋ ਦਿਨ ਪਹਿਲਾਂ ਆਏ ਸੀ, ਕਹਿੰਦਾ ਮੈਂ ਐਂ ਕਰ ਦਾਂਗਾ ਜੇ ਮੇਰੇ ਬੰਦਿਆਂ ਨੂੰ ਤੰਗ ਕੀਤਾ। ਧਮਕੀਆਂ ਸ਼ਰੇਆਮ ਹੀ ਦੇ ਰਹੇ ਸੀ। ਪਹਿਲਾਂ ਟੂਰਨਾਮੈਂਟ ਦੀ ਰੰਜਿਸ਼ਾਂ ਕਰੀ ਗਿਆ ਉਹ।
ਹਾਂਜੀ ਸਰ, ਕੀ ਆ ਪੂਰਾ ਮਸਲਾ?
ਅੱਜ ਤੁਸੀਂ ਮ, ਜਾਣਦੇ ਹੋ, ਅੱਜ ਪਹਿਲਾਂ ਦਿਨ ਦੇ ਟਾਈਮ ਜਦੋਂ ਅ, ਮੁਕੰਦਪੁਰ ਪਿੰਡ ਦੇ ਵਿੱਚ ਜਿਹੜਾ ਮਾਈਨਿੰਗ ਦਾ ਮਸਲਾ ਸੀ, ਜਿਹਦੇ ਸੰਬੰਧ ਦੇ ਵਿੱਚ ਅੱਜ ਮੈਂ ਦੁਪਹਿਰੇ ਇਸ ਮਸਲੇ ਦੇ ਉੱਤੇ ਜਾ ਕੇ ਉੱਥੇ ਮੌਕੇ ਤੇ ਜਾਗਰੂਕ ਕੀਤਾ ਸੀਗਾ, ਲੋਕਾਂ ਨੂੰ ਜਾਣੂ ਕਰਵਾਇਆ ਸੀ। ਤੇ ਉਹਦੇ ਤੋਂ ਬਾਅਦ ਪਿੰਡ ਦੇ ਜਿਹੜੀ ਪੰਚਾਇਤ ਹੈ, ਜਿਹੜਾ ਉੱਥੋਂ ਦਾ ਸਰਪੰਚ ਹੈ ਮੌਜੂਦਾ, ਉਹਨਾਂ ਨੇ ਸਾਡੇ ਜਿਹੜੇ ਉੱਥੇ ਅ, ਮੋਹਤਬਰ ਸੱਜਣ ਹੈ, ਸਾਡਾ ਮੁੰਡਾ ਉੱਥੇ ਕਲੱਬ ਦਾ ਪ੍ਰਧਾਨ ਹੈ ਮਹੀਪਾਲ, ਅਤੇ ਸਾਡਾ ਮੁੰਡਾ ਉੱਥੇ ਮੇਨ ਜਿਹੜਾ ਅਸੈਂਬਲੀ ਦਾ ਪ੍ਰਧਾਨ ਹੈ ਹਲਕੇ ਦਾ ਯੂਥ ਦਾ ਹਨੀ, ਇਹਨਾਂ ਦੇ ਉਦੋਂ ਬਾਅਦ ਸ਼ਾਮ ਨੂੰ ਇਹਨਾਂ ਨੇ ਆ ਕੇ ਹਮਲਾ ਕੀਤਾ। ਕਿਉਂਕਿ ਜਦੋਂ ਕੋਈ ਗੋਰਖ ਧੰਦਾ ਚੱਲਦਾ ਹੁੰਦਾ ਕਾਲਾ, ਜਦੋਂ ਅਸੀਂ ਕੋਈ ਮਾਈਨਿੰਗ ਦਾ ਕੰਮ ਇੰਨੇ ਦਿਨਾਂ ਦੇ ਗੱਲ ਆਵਾਜ਼ ਚੱਕ ਰਹੇ ਸੀ, ਅੱਜ ਮੌਕੇ 'ਤੇ ਜਦੋਂ ਪਿੰਡ ਦੇ ਸਾਨੂੰ ਮੋਹਤਬਰ ਸੱਜਣਾਂ ਨੇ, ਬਜ਼ੁਰਗਾਂ ਨੇ ਬੁਲਾਇਆ ਅਤੇ ਉੱਥੇ ਜਾ ਕੇ ਜਦੋਂ ਅਸੀਂ ਮੌਕਾ ਵੇਖਿਆ, ਉਸ ਗੱਲ ਤੋਂ ਇਹਨਾਂ ਨੂੰ ਤਕਲੀਫ ਹੋਈ ਅਤੇ ਅੱਜ ਉਹਨਾਂ ਨੇ ਫਿਰ ਉਹ ਤੋਂ ਬਾਅਦ ਸ਼ਾਮ ਨੂੰ ਇਹਨਾਂ 'ਤੇ ਹਮਲਾ ਕੀਤਾ, ਇਹਨਾਂ ਦੇ ਸੱਟਾਂ ਲੱਗੀਆਂ ਅਤੇ ਉੱਥੇ ਇਹਨਾਂ ਨੇ ਇੱਥੋਂ ਤੀਕਰ ਵੀ ਹੈ ਵੀ ਗੋਲੀ ਵੀ ਪਿੰਡ ਦੇ ਵਿੱਚ ਚਲਾਈ ਹੈ। ਸੋ ਮੈਂ ਤਾਂ ਸਮਝਦਾ ਵੀ ਅੱਜ ਦੀ ਡੇਟ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ ਉਹ ਤਾਰ-ਤਾਰ ਹੋਈ ਪਈ ਹੈ। ਪੰਜਾਬ ਸਰਕਾਰ ਕਿਸੇ ਵੀ ਖੇਤਰ ਦੇ ਵਿੱਚ ਕੋਈ ਸਰਕਾਰ ਤਾਂ ਨਜ਼ਰ ਹੀ ਨਹੀਂ ਆਉਂਦੀ, ਪੁਲਿਸ ਅੱਜ ਦੀ ਡੇਟ 'ਚ ਮੂਕ ਦਰਸ਼ਕ ਬਣੀ ਹੋਈ ਹੈ। ਅਤੇ ਇਹ ਅੱਜ ਦਾ ਨਹੀਂ, ਇਹ ਮਸਲਾ ਬਹੁਤ ਪੁਰਾਣਾ ਹੈ ਜੋ ਪੁਲਿਸ ਦੇ ਧਿਆਨ ਦੇ ਵਿੱਚ ਹਮੇਸ਼ਾ ਲਿਆਂਦਾ ਗਿਆ। ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਵੇ। ਜੇ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਕੰਟਰੋਲ ਦੇ ਵਿੱਚ ਆਈ ਤੇ ਹਾਲਾਤ ਜਿਹੜੇ ਹੈਗੇ ਆ ਉਹ ਬਹੁਤ ਹੱਥ ਤੋਂ ਬਾਹਰ ਤੁਰੇ ਜਾਂਦੇ ਆ। ਇਹ ਗੱਲਾਂ ਜਿਹੜੀਆਂ ਹੈਗੀਆਂ ਆਮ ਲੋਕਾਂ ਦੇ ਬਰਦਾਸ਼ਤ ਤੋਂ ਬਾਹਰ ਹੈ।
ਕਿੰਨੇ ਮਤਲਬ ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ?
ਸਾਡੇ ਤਕਰੀਬਨ ਇੱਕ ਮੁੰਡਾ ਸਾਡਾ ਜਿਹਦਾ ਗੋਡਾ ਤੋੜਤਾ ਅਤੇ ਇੱਕ ਸਾਡਾ ਮਹੀਪਾਲ ਹੈ ਜਿਹਦੇ ਅੱਖ 'ਤੇ ਕਿਰਪਾਨ ਨਾਲ ਹਮਲਾ ਕੀਤਾ ਗਿਆ।
ਚਾਰ।
ਚਾਰ ਬੰਦੇ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ। ਅੱਜ ਇਹ ਹਾਲਾਤ ਬਣ ਗਏ ਆ ਹਲਕੇ ਦੇ।